ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਅਕਾਲ ਉਸਤਤ ਦਸਮ ਗ੍ਰੰਥ ਦੇ ਵਿੱਚੋਂ ਬਾਣੀ ਹੈ। ਸਾਧ ਸੰਗਤ ਜੀ, ਆਪ ਜਿਸ ਦੇ ਹੁਣ ਤੱਕ ਅਠੱਤੀ ਛੰਦ ਅਤੇ ਇਸ ਦੀ ਵਿਆਖਿਆ ਸਰਵਣ ਕਰ ਚੁੱਕੇ ਹੋ। ਆਓ ਅੱਗੇ ਦੇਖਦੇ ਹਾਂ ਗੁਰੂ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਮਹਾਰਾਜ ਕਹਿੰਦੇ ਹਨ ਕਿ ਕਈ ਸਿੰਧ ਬਿੰਦ ਨਗੇਂਦਰ। ਮਹਾਰਾਜ ਕਹਿੰਦੇ ਹਨ ਕਿ ਅਨੇਕਾਂ ਹੀ, ਸਿੰਧ ਤੋਂ ਭਾਵ ਕਹੀਏ ਕਿ ਸਾਗਰ, ਸਮੁੰਦਰ, ਅਨੇਕਾਂ ਹੀ ਸਮੁੰਦਰ ਹਨ। ਬਿੰਦ ਤੋਂ ਭਾਵ ਕਹੀਏ ਪਹਾੜ, ਅਨੇਕਾਂ ਹੀ ਪਹਾੜ ਹਨ। ਅਤੇ ਨਗੇਂਦਰ, ਨਗੇਂਦਰ ਤੋਂ ਭਾਵ ਹੈ ਕਿ ਵੱਡੇ ਪਰਬਤ। ਮਹਾਰਾਜ ਕਹਿੰਦੇ ਹਨ ਕਿ ਅਨੇਕਾਂ ਹੀ ਜੋ ਵੱਡੇ ਪਰਬਤ ਹਨ, ਖੰਡਾਂ ਬ੍ਰਹਿਮੰਡਾਂ ਦੇ ਵਿੱਚ ਕਈ ਧਰਤੀਆਂ, ਕਈ ਆਕਾਸ਼ ਨੇ, ਉਹਨਾਂ ਦੇ ਉੱਪਰ ਕਈ ਪਰਬਤ ਨੇ, ਕਈ ਸਮੁੰਦਰ ਨੇ, ਅਨੇਕਾਂ ਹੀ, ਜਿੱਥੇ ਤੱਕ ਸਾਧ ਸੰਗਤ ਜੀ ਸਾਇੰਸ ਪਹੁੰਚ ਨਹੀਂ ਸਕੀ ਹੈ, ਨਾ ਹੀ ਸਾਡੀ ਸੋਚ ਗਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਮੱਛ ਕਛ ਫਨਿੰਦਰ। ਹੁਣ ਮੱਛ ਤੋਂ ਭਾਵ ਹੈ ਚੌਵੀ ਅਵਤਾਰਾਂ ਦੇ ਵਿੱਚੋਂ ਇੱਕ ਮੱਛ ਅਵਤਾਰ ਹੋਇਆ ਹੈ। ਚੌਵੀ ਅਵਤਾਰ ਬਾਣੀ ਦੇ ਵਿੱਚ ਮੱਛ ਅਵਤਾਰ ਹੋਇਆ ਹੈ, ਜਿਸ ਨੇ ਅੱਧਾ ਰੂਪ ਮੱਛੀ ਦਾ ਧਾਰਿਆ ਸੀ, ਜਿਸ ਦਾ ਸਿਰ ਇਨਸਾਨ ਦਾ ਸੀ ਤੇ ਧੜ ਥੱਲੇ ਮੱਛ ਮੱਛੀ ਦਾ ਸੀ। ਉਹ ਵਿਸ਼ਨੂੰ ਦਾ ਅਵਤਾਰ ਦੱਸਿਆ ਜਾਂਦਾ ਹੈ। ਸੰਖਾਸੁਰ ਦੈਂਤ ਦਾ ਅੰਤ ਜਿਸਨੇ ਕੀਤਾ ਸੀ, ਸਮੁੰਦਰ ਦੇ ਵਿੱਚ ਇੱਕ ਦੈਂਤ ਪੈਦਾ ਹੋ ਗਿਆ ਸੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਛ ਅਤੇ ਕਛ ਅਵਤਾਰ ਵੀ ਇਸੇ ਤਰ੍ਹਾਂ ਹੀ ਸੀ। ਫਣਿੰਦਰ ਤੋਂ ਭਾਵ ਹੈ ਕਿ ਸ਼ੇਸ਼ ਨਾਗ, ਜਿਸੇ ਜਿੱਥੇ ਸਾਧ ਸੰਗਤ ਜੀ ਫਣਿੰਦ ਆਉਂਦਾ ਹੈ, ਫਣਿੰਦਰ ਆਉਂਦਾ ਹੈ, ਉੱਥੇ ਹੀ ਇਸ ਦਾ ਅਰਥ ਸ਼ੇਸ਼ ਨਾਗ ਲਿਆ ਜਾਵੇਗਾ ਜਾਂ ਜ਼ਿਆਦਾ ਫੰਨਾਂ ਵਾਲਾ ਨਾਗ, ਵੱਡਾ ਨਾਗ ਵੀ ਕਹਿ ਸਕਦੇ ਹਾਂ। ਅਸੀਂ ਅੱਜ ਤੱਕ ਤਾਂ ਦੇਖਿਆ ਨਹੀਂ, ਕਿਉਂਕਿ ਸਾਡੀ ਸੁਰਤ ਹਜੇ ਉਸ ਉਸ ਰਸਤੇ ਤੇ ਨਹੀਂ ਚੱਲੀ ਹੈ। ਅਸੀਂ ਬਹੁਤ ਹੀ ਨੀਵੇਂ ਤਲ ਤੇ ਸਾਧ ਸੰਗਤ ਜੀ ਸੋਚ ਰੱਖਦੇ ਹਾਂ, ਇਸ ਕਰਕੇ ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਦੇਵ ਆਦਿ ਕੁਮਾਰ।
ਦੇਵ ਆਦਿ ਕੁਮਾਰ ਤੋਂ ਭਾਵ ਹੈ ਸਾਧ ਸੰਗਤ ਜੀ ਅਨੇਕਾਂ ਹੀ ਦੇਵੀਆਂ ਅਤੇ ਕੁਮਾਰ ਤੋਂ ਭਾਵ ਹੈ ਕਿ ਬ੍ਰਹਮਾ ਦੇ ਪੁੱਤਰ। ਅਨੇਕਾਂ ਗਿਣਤੀ ਵਿੱਚ ਦੇਵੀ ਦੇਵਤੇ ਬ੍ਰਹਮਾ ਦੇ ਪੁੱਤਰ ਹਨ। ਮਹਾਰਾਜ ਕਹਿੰਦੇ ਹਨ ਕਿ ਕਈ ਕ੍ਰਿਸ਼ਨ ਬਿਸ਼ਨ ਅਵਤਾਰ, ਅਨੇਕਾਂ ਹੀ ਅਣਗਿਣਤ ਹੀ ਕ੍ਰਿਸ਼ਨ ਅਵਤਾਰ ਹਨ। ਬਿਸ਼ਨ ਤੋਂ ਭਾਵ ਹੈ ਵਿਸ਼ਨੂੰ, ਵਿਸ਼ਨੂੰ ਅਵਤਾਰ ਹਨ। ਮਹਾਰਾਜ ਨੇ ਜੋ ਪੈਦਾ ਕੀਤੇ ਹਨ, ਕਈ ਪੈਦਾ ਕਰਕੇ ਖਤਮ ਕਰਤੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਇੰਦਰ ਬਾਰ ਬੁਹਾਰ। ਬਾਰ ਬੁਹਾਰ ਤੋਂ ਭਾਵ ਕੀ ਹੈ? ਬਾਰ ਬੁਹਾਰ ਦੇ ਅਰਥ ਹਨ ਬੂਹੇ ਉੱਪਰ ਝਾੜੂ ਫੇਰਨ ਵਾਲੇ, ਬੂਹੇ ਤੇ ਝਾੜੂ ਫੇਰਨ ਵਾਲੇ। ਜਿੱਦਾਂ ਅਸੀਂ ਸਾਧ ਸੰਗਤ ਜੀ ਆਪਣੇ ਘਰ ਦੇ ਸਾਹਮਣੇ, ਆਪੋ ਆਪਣੇ ਘਰ ਦੇ ਸਾਹਮਣੇ ਝਾੜੂ ਫੇਰਦੇ ਹਾਂ, ਇਸ ਤਰ੍ਹਾਂ ਹੀ ਇੰਦਰ ਦੇ ਕਹਿਣ ਤੋਂ ਭਾਵ ਕਿ ਇੰਦਰ ਦੇ ਦਰ ਤੇ ਝਾੜੂ ਫੇਰਨ ਵਾਲੇ ਅਨੇਕਾਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਵੇਦ ਔ ਮੁਖ ਚਾਰ, ਅਤੇ ਕਿਤਨੇ ਹੀ ਵੇਦ ਹਨ, ਕਿੰਨੇ ਹੀ ਬ੍ਰਹਮਾ ਵੇਦ ਉਚਾਰਨ ਵਾਲੇ ਹਨ। ਅਨੇਕਾਂ ਗਿਣਤੀ ਵਿੱਚ ਵੇਦ ਹਨ ਅਤੇ ਅਨੇਕਾਂ ਗਿਣਤੀ ਦੇ ਵਿੱਚ ਬ੍ਰਹਮਾ ਜੋ ਹਨ ਉਹ ਵੇਦ ਉਚਾਰਨ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਰੁਦਰ ਸ਼ੁਦਰ ਸਰੂਪ। ਰੁਦਰ ਤੋਂ ਭਾਵ ਹੈ ਸ਼ਿਵ ਜੀ, ਸ਼ਿਵ ਜੀ ਨੂੰ ਕਿਹਾ ਗਿਆ ਹੈ ਰੁਦਰ। ਰੁਦਰਾਕਸ਼ ਜਿਵੇਂ ਹੁੰਦਾ ਹੈ ਇਸ ਤਰ੍ਹਾਂ ਰੁਦਰ। ਕਈ ਰੁਦਰ ਸ਼ੁਦਰ ਸਰੂਪ। ਅੱਗੇ ਮਹਾਰਾਜ ਇਸ ਦੇ ਵਿੱਚ ਕਹਿੰਦੇ ਹਨ ਕਿ ਕਿਤਨੇ ਹੀ ਤੁੱਛ ਸਰੂਪ ਵਾਲੇ ਸ਼ਿਵ ਜੀ ਹਨ। ਕਈ ਰਾਮ ਕ੍ਰਿਸ਼ਨ ਅਨੂਪ। ਅਨੂਪ ਤੋਂ ਭਾਵ ਹੈ ਉਪਮਾ ਤੋਂ ਪਰੇ, ਬਹੁਤ ਹੀ ਸੁੰਦਰ। ਕਈ ਬਹੁਤ ਹੀ ਸੁੰਦਰ ਸਰੂਪ ਵਾਲੇ ਕ੍ਰਿਸ਼ਨ ਅਵਤਾਰ ਪੈਦਾ ਕੀਤੇ ਹਨ। ਹੁਣ ਸਾਧ ਸੰਗਤ ਜੀ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ? ਇਤਿਹਾਸ ਵਿੱਚ ਤਾਂ ਸਾਨੂੰ ਇਹਨਾਂ ਦਾ ਇੱਕ ਇੱਕ ਅਵਤਾਰ ਹੀ ਮਿਲਦਾ ਹੈ, ਪਰ ਜਿਵੇਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇਕ ਵਾਸ।
ਕਿਤੇ ਇਤਿਹਾਸ ਦੇ ਵਿੱਚ ਤਾਂ ਮਿਲਦਾ ਨਹੀਂ ਹੈ। ਇਸ ਕਰਕੇ ਅਨੇਕਾਂ ਹੀ ਧਰਤੀਆਂ, ਅਨੇਕਾਂ ਹੀ ਗ੍ਰਹਿ ਮੰਡ, ਬ੍ਰਹਿਮੰਡ ਅਤੇ ਅਨੇਕਾਂ ਹੀ ਆਕਾਸ਼ ਪਤਾਲ ਨੇ। ਅਨੇਕਾਂ ਧਰਤੀਆਂ ਹਨ ਤੇ ਹਰੇਕ ਧਰਤੀਆਂ ਦੇ ਉੱਪਰ ਜਿਵੇਂ ਕਿ ਆਪਾਂ ਸਾਇੰਸ ਕਹਿੰਦੀ ਹੈ ਕਿ ਜਿਵੇਂ ਪੈਰਲਲ ਯੂਨੀਵਰਸ ਹੁੰਦਾ ਹੈ, ਐਵੇਂ ਹੀ ਕਈ ਧਰਤੀਆਂ 'ਤੇ ਸਤਯੁਗ, ਕਈਆਂ 'ਤੇ ਕਲਯੁਗ ਚੱਲ ਰਿਹਾ ਹੈ, ਕਈਆਂ 'ਤੇ ਤ੍ਰੇਤਾ ਯੁੱਗ, ਦੁਆਪਰ ਯੁੱਗ ਹੈ। ਇਸ ਤਰ੍ਹਾਂ ਅਨੇਕਾਂ ਹੀ ਪ੍ਰਕਾਰ ਦੇ ਉੱਥੇ ਅਵਤਾਰ ਹਨ। ਕਈ ਅਨੇਕਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਸਾਡੀ ਸੋਚ ਤੋਂ ਪਰੇ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਕੋਕ ਕਾਬ ਭਣੰਤ। ਭਣੰਤ ਤੋਂ ਭਾਵ ਹੈ ਉਚਾਰਨ ਕਰਨਾ। ਕੋਕ ਕਾਬ ਦਾ ਬਾਰੇ ਸਾਧ ਸੰਗਤ ਜੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਕੋਕ ਜਿਸਨੇ ਕਾਮ ਸ਼ਾਸਤਰ ਲਿਖਿਆ ਹੈ, ਕੋਕ ਦੇ ਰੂਪ ਧਾਰਨ ਕਰਕੇ ਅਨੇਕਾਂ ਹੀ ਗਿਣਤੀ ਦੇ ਵਿੱਚ ਕਾਮ ਸ਼ਾਸਤਰ ਜਿਸ ਨੇ ਲਿਖੇ ਹਨ, ਉਚਾਰਨ ਕੀਤੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਵੇਦ ਭੇਦ ਕਹੰਤ। ਮਹਾਰਾਜ ਕਹਿੰਦੇ ਹਨ ਕਿ ਕਈ ਵੇਦਾਂ ਦੇ ਭੇਦ ਦਾ ਬਿਆਨ ਕਰਨ ਵਾਲੇ ਹਨ, ਜਿਵੇਂ ਕਿ ਬ੍ਰਹਮਾ ਜੀ ਕਰੋੜਾਂ ਗਿਣਤੀ ਦੇ ਵਿੱਚ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਸ਼ਾਸਤਰ ਸਿਮਰਤ ਬਖਾਨ। ਬਖਾਨ ਤੋਂ ਭਾਵ ਹੈ ਬਿਆਨ ਕਰਨਾ, ਬਿਆਨ ਕਰਨਾ ਜਾਂ ਅਰਥ ਸਮਝਾਉਣੇ ਜਾਂ ਇਸ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਦੱਸਣਾ। ਤਰ੍ਹਾਂ ਤੇ ਸਿਮਰਤੀਆਂ ਨੂੰ ਬਿਆਨ ਕਰਨ ਵਾਲੇ ਵੀ ਅਨੇਕਾਂ ਦੀ ਗਿਣਤੀ ਦੇ ਵਿੱਚ ਹਨ। ਮਹਾਰਾਜ ਕਹਿੰਦੇ ਹਨ ਕਿ ਕਿਤੇ ਸਾਡੇ ਵਰਗੇ ਨੂੰ ਕੋਈ ਬਹੁਤਾ ਜ਼ਿਆਦਾ ਗਿਆਨ ਹੋ ਜਾਵੇ ਤਾਂ ਇਸ ਦਾ ਹੰਕਾਰ ਕਰਨ ਲੱਗ ਜਾਂਦਾ ਹੈ, ਪਰ ਉਸ ਪਰਮਾਤਮਾ ਨੇ ਅਜਿਹੇ ਕਰੋੜਾਂ ਹੀ ਰਚ ਦਿੱਤੇ ਹਨ, ਖਤਮ ਕਰ ਦਿੱਤੇ ਹਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਹੋਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਕਥਤ ਹੀ ਸੋ ਪੁਰਾਨ। ਅਨੇਕਾਂ ਦੀ ਗਿਣਤੀ 'ਚ ਪੁਰਾਨਾਂ ਦੀ ਕਥਾ ਕਰਨ ਵਾਲੇ ਹਨ। ਪੁਰਾਣ ਸਾਧ ਸੰਗਤ ਜੀ ਵੇਦ ਪੁਰਾਣ ਸਨਾਤਨ ਮਤ ਦੇ ਸ਼ਸਤਰ ਹਨ, ਗ੍ਰੰਥ ਹਨ। ਉਹਨਾਂ ਨੂੰ ਬਿਆਨ ਕਰਨ ਵਾਲੇ, ਉਹਨਾਂ ਦੀ ਕਥਾ ਕਰਨ ਵਾਲੇ ਅਨੇਕਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਅਗਨ ਹੋਤਰ ਕਰੰਤ, ਹੋਤਰ ਤੋਂ ਭਾਵ ਹੈ ਹਵਨ। ਕਈ ਅਨੇਕਾਂ ਹੀ ਅਗਨੀ ਦਾ, ਅੱਗ ਦਾ ਹਵਨ ਕਰਨ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਉਰਧ ਤਾਪ ਦੁਰੰਤ। ਉਰਧ ਤਾਪ ਦੁਰੰਤ ਤੋਂ ਭਾਵ ਕੀ ਹੈ? ਉਰਧ ਤੋਂ ਭਾਵ ਹੈ ਉਲਟਾ, ਦੁਰੰਤ ਤੋਂ ਭਾਵ ਹੈ ਕਠਿਨ। ਕਈ ਪੁੱਠੇ ਲਟਕ ਕੇ, ਉਲਟਾ ਲਟਕ ਕੇ ਕਠਿਨ ਤਪ ਕਰਦੇ ਹਨ। ਤਪ ਤਪੀਸਰ ਜੋ ਜੋਗੀ ਹੁੰਦੇ ਹਨ, ਹਠੀ ਜੋਗੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਲਟਾ ਲਟਕ ਕੇ ਤਪ ਕਰਦੇ ਹਨ, ਬਹੁਤ ਹੀ ਕਠਿਨ ਤਪ ਕਰਦੇ ਹਨ। ਮਹਾਰਾਜ ਕਹਿੰਦੇ ਹਨ ਕਿ ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਉਰਧ ਬਾਹ ਸੰਨਿਆਸ। ਉਰਧ ਤੋਂ ਭਾਵ ਕੀ ਹੈ? ਕਈ ਉੱਚੀਆਂ ਬਾਹਾਂ ਕਰਨ ਵਾਲੇ ਸੰਨਿਆਸੀ ਹਨ, ਜੋ ਬਾਹਾਂ ਉੱਚੀਆਂ ਰੱਖ ਕੇ ਆਪਣੇ ਆਪ ਨੂੰ, ਸਰੀਰ ਨੂੰ ਕਸ਼ਟ ਦੇ ਕੇ, ਹਠ ਕਰਕੇ ਤਪੱਸਿਆ ਕਰਦੇ ਹਨ। ਕਹਿੰਦੇ ਹਨ ਮਹਾਰਾਜ ਕਿ ਕਈ ਕਹੂੰ ਜੋਗ ਭੇਸ ਉਦਾਸ, ਕਿਤੇ ਜੋਗੀਆਂ ਤੇ ਉਦਾਸੀਆਂ ਵਾਲਾ ਭੇਸ ਧਾਰਨ ਕਰਨ ਵਾਲੇ ਹਨ, ਜੋ ਸਾਰਾ ਕੁਝ ਛੱਡ ਚੁੱਕੇ ਹਨ, ਸਭ ਕੁਝ ਤਿਆਗ ਚੁੱਕੇ ਹਨ, ਉਹ ਹਨ ਉਦਾਸੀ। ਜੋਗੀਆਂ ਤੇ ਉਦਾਸੀਆਂ ਵਾਲਾ ਭੇਸ ਧਾਰਨ ਕਰ ਚੁੱਕੇ ਹਨ। ਇਸ ਤਰ੍ਹਾਂ ਕਰੋੜਾਂ ਹੀ ਗਿਣਤੀ ਵਾਲੇ ਹਨ, ਬਹੁਤ ਜ਼ਿਆਦਾ ਗਿਣਤੀ ਵਾਲੇ ਹਨ। ਹੁਣ ਸਾਰਾ ਕੁਝ ਕਿਸ ਨੇ ਤਿਆਗਿਆ ਹੈ, ਭੇਸ ਵੀ ਧਾਰਨ ਕਰ ਲਿਆ ਹੈ, ਪਰ ਜੇਕਰ ਫਿਰ ਵੀ ਉਸਦੇ ਦਿਲ ਦੇ ਅੰਦਰ ਉਸ ਪਰਮਾਤਮਾ ਦੇ ਲਈ ਉਹ ਮੋਹ ਨਹੀਂ ਹੈ, ਖਿੱਚ ਨਹੀਂ ਹੈ, ਬਾਹਰੀ ਦਿਖਾਵਾ ਕਰਦਾ ਪਿਆ ਹੈ, ਫੇਰ ਸਾਧ ਸੰਗਤ ਜੀ ਜੰਮਣ ਮਰਨ ਦੇ ਬੰਧਨ ਤੋਂ ਮੁਕਤ ਕਦੇ ਹੋ ਨਹੀਂ ਸਕਦਾ। ਕਿਉਂਕਿ ਮਹਾਰਾਜ ਕਹਿੰਦੇ ਹਨ ਕਿ ਇਸ ਤਰ੍ਹਾਂ ਦੇ ਕਰੋੜਾਂ ਹੀ ਬਣਾਏ, ਕਰੋੜਾਂ ਖਤਮ ਕਰ ਦਿੱਤੇ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ। ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਅਤੇ ਸੰਗਤ ਜੀ, ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਕੇ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।